ਆਓ ਸੰਗਤ ਜੀ, ਇਸ ਵਿੱਚ ਦੇਖੀਏ ਲਾਹੌਰ ਸ਼ਹਿਰ ਨੂੰ ਬਾਬੇ ਨਾਨਕ ਨੇ ਕਿਉਂ ਸ਼ਰਾਪ ਦਿੱਤਾ।
ਦੀਪਾਲਪੁਰ ਤੋਂ ਲਾਹੌਰ ਪੁੱਜਿਆ। ਜਦੋਂ ਮਹਾਰਾਜ ਇੱਥੇ ਆਏ, ਇੱਥੇ ਇੱਕ ਖੂਹ ਸੀ, ਖੂਹ ਦੇ ਨੇੜੇ ਇੱਕ ਪਿੱਪਲ ਸੀ, ਉਹਦੇ ਹੇਠਾਂ ਮਹਾਰਾਜ ਨੇ ਟਿਕਾਣਾ ਕਰ ਲਿਆ। ਸੱਚੇ ਪਾਤਸ਼ਾਹ ਜੀ ਜਿੱਥੇ ਮਹਾਰਾਜ ਜੀ ਆਪਣਾ ਟਿਕਾਣਾ ਕੀਤਾ ਸੀ, ਉਹਨੂੰ ਸਿਰੀਆਂ ਵਾਲਾ ਬਾਜ਼ਾਰ ਵੀ ਕਹਿੰਦੇ ਆ। ਸਾਧ ਸੰਗਤ ਜੀ, ਅੰਮ੍ਰਿਤ ਵੇਲਾ ਹੋਇਆ, ਨਿਤਨੇਮ ਦੇ ਅਨੁਸਾਰ ਮਹਾਰਾਜ ਨੇ ਸ਼ਬਦ ਗਾਉਣਾ ਆਰੰਭਿਆ। ਭਾਈ ਮਰਦਾਨਾ ਜੀ ਨੇ ਰਬਾਬ ਵਜਾਈ ਆ। ਕੀ ਹੋਇਆ? ਇਧਰੋਂ ਗੁਰੂ ਨਾਨਕ ਸਾਹਿਬ ਜੀ ਸ਼ਬਦ ਗਾ ਰਹੇ ਆ ਤੇ ਸਾਰੇ ਪਾਸੇ ਚੀਖ ਚਿਹਾੜਾ, ਬੱਕਰਿਆਂ ਦੇ ਸਿਰ ਉਹ ਕਸਾਈ ਆ ਜਿਹੜੇ ਲਾਹ ਰਹੇ ਆ, ਗਊਆਂ ਨੂੰ ਕਸਾਈ ਕੱਟ ਰਹੇ ਆ। ਇੰਨਾ ਜ਼ਿਆਦਾ ਚੀਖ ਚਿਹਾੜਾ ਵੇਖਿਆ। ਭਾਈ ਮਰਦਾਨਾ ਜੀ ਨੂੰ ਮਹਾਰਾਜ ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਇਹ ਅੰਮ੍ਰਿਤ ਵੇਲਾ ਹੈ ਤੇ ਲੋਕਾਂ ਨੂੰ ਤਾਂ ਪਰਮਾਤਮਾ ਦੇ ਨਾਲ ਜੁੜਨਾ ਚਾਹੀਦਾ ਸੀ। ਇੰਨਾ ਸ਼ੋਰ ਸ਼ਰਾਬਾ, ਇੰਨਾ ਲਹੂ, ਇੰਨਾ ਜ਼ਹਿਰ ਡੁੱਲਦਾ ਦੇਖ ਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਰਮਾਇਆ ਸੀ, ਲਾਹੌਰ ਸ਼ਹਿਰ ਜ਼ਹਿਰ ਕਹਿਰ ਸਵਾ ਪਹਿਰ। ਮਹਾਰਾਜ ਨੇ ਬਚਨ ਕੀਤੇ, ਇਹ ਅੰਮ੍ਰਿਤ ਵੇਲਾ, ਅੱਲਾ ਦਾ ਵੇਲਾ, ਤੇ ਇੱਥੇ ਕੀ ਹੋ ਰਿਹਾ? ਸ਼ਹਿਰ ਦੇ ਵਿੱਚ ਬੰਦਗੀ ਨਹੀਂ ਕੀਤੀ ਜਾ ਰਹੀ, ਜ਼ਹਿਰ ਘੋਲਿਆ ਜਾ ਰਿਹਾ। ਭਾਵ ਜਿਹੜੇ ਬੇਜ਼ੁਬਾਨ ਹਨ, ਗਾਵਾਂ ਨੇ, ਬਲਦ ਹਨ, ਪਸ਼ੂ ਨੇ, ਬੱਕਰੇ ਹਨ, ਇਹਨਾਂ ਨੂੰ ਕੱਟਿਆ ਵੱਢਿਆ ਜਾ ਰਿਹਾ। ਇੱਕ ਮਨੌਤ ਵੀ ਮੰਨੀ ਜਾਂਦੀ ਸਾਧ ਸੰਗਤ ਜੀ। ਲਾਹੌਰ, ਲਾਹੌਰ ਦੇ ਅਰਥ ਜਿਹੜੇ ਹੁੰਦੇ ਆ, ਉਹ ਹੁੰਦੇ ਆ ਪਰਮਾਤਮਾ ਦਾ ਵਸਾਇਆ ਸ਼ਹਿਰ। ਮਹਾਰਾਜ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਇਹ ਅੰਮ੍ਰਿਤ ਵੇਲੇ ਨੂੰ ਵਿਅਰਥ ਗਵਾ ਦਿੰਦੇ ਆ, ਬਹੁਤ ਜ਼ਿਆਦਾ ਦੁਖੀ ਹੋਣਗੇ। ਮਹਾਰਾਜ ਸ਼ਾਹ ਹੀ ਉਹਨੂੰ ਗਿਣਦੇ ਸੀ ਜਿਹਨੇ ਆਪਦੇ ਅੰਮ੍ਰਿਤ ਵੇਲੇ ਨੂੰ ਸੰਭਾਲਿਆ, ਰੱਬ ਦੀ ਯਾਦ ਵਿੱਚ ਲਗਾ ਦਿੱਤਾ। ਮਹਾਰਾਜ ਕਹਿਣ ਲੱਗੇ, ਸਾਬਾਹੀ ਸਾਲਾਹ ਜਿਨੀ ਧਿਆਇਆ ਇੱਕ ਮਨ, ਸੇਈ ਪੂਰੇ ਸਾਹ ਵਕਤ ਉੱਪਰ ਲੜ ਮੂਏ। ਇੱਥੇ ਤਾਂ ਦਿਨ ਚੜ੍ਹਦਿਆਂ ਸਾਰ ਮਨ ਦੇ ਜਿਹੜੇ ਮੱਤ ਆ ਖਿੰਡ ਪੁੰਡ ਜਾਂਦੇ ਆ। ਸਾਧ ਸੰਗਤ ਜੀ, ਇਹ ਜਦੋਂ ਮਹਾਰਾਜ ਨੇ ਬਚਨ ਉਚਾਰਨ ਕੀਤਾ, ਗੁਰੂ ਸਾਹਿਬ ਜੀ ਲਾਹੌਰ ਤੋਂ ਚਲੇ ਗਏ ਸੀ, ਕਿਉਂਕਿ ਮਹਾਰਾਜ ਨੇ ਆਖਿਆ ਸੀ ਇੱਥੇ ਸਵਾ ਪਹਿਰ ਦਿਨ ਚੜ੍ਹਦੇ ਤੱਕ ਜ਼ੁਲਮ ਵਰਤਿਆ ਕਰੂਗਾ, ਜ਼ਹਿਰ ਦੀ ਨਿਆਈਂ ਕਹਿਰ ਹੁੰਦਾ ਰਹੇਗਾ। ਇਹ ਲਾਹੌਰ ਸ਼ਹਿਰ ਜ਼ਹਿਰ ਕਹਿਰ ਬਣ ਗਿਆ ਤੇ ਸਵਾ ਪਹਿਰ ਇਦਾਂ ਹੀ ਲੋਕ ਕਰਦੇ ਸੀ, ਇਦਾਂ ਹੀ ਹੁਣ ਹੁੰਦਾ ਰਹੇਗਾ। ਮਹਾਰਾਜ ਤਾਂ ਉੱਥੋਂ ਫਿਰ ਜਦੋਂ ਆਏ ਆ ਤੇ ਸਤਿਗੁਰੂ ਦੇ ਬਚਨ ਜਿਹੜੇ ਸੀਗੇ ਤੇ ਸੱਚੇ ਹੁੰਦੇ ਆ। ਬਾਕੀ ਲਾਹੌਰ ਦੇ ਵਾਸੀ ਜਿਹੜੇ ਸੀ ਸਾਰੇ ਕਸਾਈ ਬਣੇ ਹੋਏ ਸੀ ਇੱਕ ਤਰ੍ਹਾਂ ਦੇ। ਸਾਧ ਸੰਗਤ ਜੀ, ਕਸਾਬਖਾਨੇ ਬਣੇ ਹੋਏ ਸੀ, ਇੱਥੇ ਜ਼ੁਲਮ ਵਰਤਦਾ ਸੀ। ਮਹਾਰਾਜ ਦੇ ਬਚਨ ਸੱਚ ਹੋਣੇ ਹੀ ਸੀ। ਸਤਿਗੁਰੂ ਜੀ ਲਾਹੌਰ ਤੋਂ ਆ ਗਏ, ਉੱਥੇ ਰਹੇ ਨਹੀਂ। ਕਰਤਾਰਪੁਰ ਸਾਹਿਬ ਆ ਕੇ ਜਦੋਂ ਮਹਾਰਾਜ ਨੇ ਨਿਵਾਸ ਕੀਤਾ, ਲਾਹੌਰ ਦੇ ਲੋਕ ਸਤਿਗੁਰੂ ਜੀ ਤੋਂ ਆਪਣੇ ਪਾਪ ਬਖਸ਼ਾਉਣ ਵਾਸਤੇ ਮਹਾਰਾਜ ਕੋਲ ਆਏ। ਸਤਿਗੁਰੂ ਜੀ ਕੋਲ ਆ ਕੇ ਕਹਿਣ ਲੱਗੇ, ਸਾਨੂੰ ਬਖਸ਼ ਲਓ।
ਗੁਰੂ ਸਾਹਿਬ ਜੀ ਨੇ ਆਖਿਆ, ਪਹਿਲਾਂ ਸਿੱਖੀ ਧਾਰਨ ਕਰੋ, ਬਖਸ਼ੇ ਜਾਓਗੇ। ਪਤਾ ਲਾਹੌਰ ਦੇ ਲੋਕਾਂ ਨੇ ਕੀ ਆਖਿਆ ਸੀ? ਕਹਿੰਦੇ ਨਹੀਂ, ਅਸੀਂ ਸਿੱਖੀ ਨਹੀਂ ਧਾਰਨ ਕਰ ਸਕਦੇ। ਸਤਿਗੁਰੂ ਸਾਹਿਬ ਜੀ ਕਹਿਣ ਲੱਗੇ, ਜੇ ਸਿੱਖੀ ਧਾਰਨ ਨਹੀਂ ਕਰ ਸਕਦੇ, ਬਖਸ਼ੇ ਵੀ ਨਹੀਂ ਜਾਣੇ। ਫਿਰ ਜਦੋਂ ਗੁਰੂ ਅੰਗਦ ਦੇਵ ਜੀ ਮਹਾਰਾਜ, ਭਾਈ ਲਹਿਣਾ ਜੀ, ਇਹਨਾਂ ਨੂੰ ਗੱਦੀ ਮਿਲੀ ਹੈ, ਦੂਜੇ ਸਤਿਗੁਰਾਂ ਜੀ ਦੇ ਕੋਲ ਆਏ ਸੀ ਲਾਹੌਰ ਦੇ ਲੋਕ। ਸਤਿਗੁਰੂ ਮਹਾਰਾਜ ਨੇ, ਕਿਉਂਕਿ ਜੋਤ ਉਹੀ ਆ, ਕਹਿਣ ਲੱਗੇ ਭਾਈ ਸਿੱਖੀ ਧਾਰਨ ਕਰੋ, ਬਖਸ਼ੇ ਜਾਓਗੇ। ਲਾਹੌਰ ਦੇ ਲੋਕ ਮੰਨੇ ਨਹੀਂ, ਇੰਨੇ ਅੜੀਅਲ ਸੁਭਾਅ ਦੇ ਸੀ, ਸਿੱਖੀ ਧਾਰਨ ਵੱਲੋਂ ਝੂਠੇ ਬਣੇ ਰਹੇ। ਜਦੋਂ ਫਿਰ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਤੀਸਰੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਕੋਲ ਗਏ, ਕਹਿਣ ਲੱਗੇ ਸਤਿਗੁਰੂ ਜੀ ਲਾਹੌਰ ਦੇ ਵਾਸੀਆਂ ਨੂੰ ਸਾਨੂੰ ਬਖਸ਼ ਲਵੋ। ਸਤਿਗੁਰੂ ਸਾਹਿਬ ਜੀ ਕਹਿਣ ਲੱਗੇ, ਸਾਡੇ ਵੱਡਿਆਂ ਦਾ ਸਰਾਪ ਹੋਇਆ, ਅਸੀਂ ਬਖਸ਼ ਨਹੀਂ ਸਕਦੇ, ਕਿਉਂਕਿ ਤੁਸੀਂ ਸਿੱਖੀ ਧਾਰਨ ਤੋਂ ਇਨਕਾਰੀ ਹੁੰਦੇ ਰਹੇ ਹੋ। ਜਿੰਨੇ ਵੀ ਲਾਹੌਰ ਦੇ ਲੋਕ ਹੋ, ਗੁਰੂ ਰਾਮਦਾਸ ਜੀ ਮਹਾਰਾਜ ਜੀ ਦਾ ਪ੍ਰਕਾਸ਼ ਚੂਨਾ ਮੰਡੀ ਲਾਹੌਰ ਦੇ ਵਿੱਚ ਹੋਇਆ ਸੀ, ਤਾਂ ਹੀ ਲਾਹੌਰ ਸ਼ਹਿਰ ਨੂੰ ਸਰਾਪ ਹੋਇਆ ਜਾਣ ਕੇ ਗੁਰੂਆਂ ਦਾ ਬਖਸ਼ਾਉਣ ਵਾਸਤੇ ਸੇਵਕ ਬਣ ਕੇ ਗੁਰੂ ਰਾਮਦਾਸ ਜੀ ਨੇ ਗੁਰੂ ਅਮਰਦਾਸ ਜੀ ਅੱਗੇ ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ, ਬਖਸ਼ ਲਓ। ਵਾਰ-ਵਾਰ ਬੇਨਤੀ ਕੀਤੀ ਆ ਤੇ ਮਹਾਰਾਜ ਆਪ ਜੀ ਤੋਂ ਬਿਨਾਂ ਹੋਰ ਕੌਣ ਬਖਸ਼ ਸਕਦਾ? ਗੁਰੂ ਜੀ ਨੇ ਆਖਣਾ ਅਸੀਂ ਬਖਸ਼ ਨਹੀਂ ਸਕਦੇ, ਕਿਉਂਕਿ ਤੁਸੀਂ ਸਿੱਖੀ ਧਾਰਨ ਤੋਂ ਇਹ ਲੋਕ ਜਿਹੜੇ ਨੇ ਇਨਕਾਰੀ ਹੁੰਦੇ ਰਹੇ ਆ। ਵਾਰ-ਵਾਰ ਉਹਨਾਂ ਦੀ ਨਿਮਰਤਾ ਵੇਖ ਕੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਵੀ ਸਾਨੂੰ ਬਖਸ਼ ਲਓ ਮਹਾਰਾਜ ਲਾਹੌਰ ਵਾਸੀਆਂ ਨੂੰ, ਤਾਂ ਸਤਿਗੁਰਾਂ ਨੇ ਬਖਸ਼ਣ ਦਾ ਸਮਾਂ ਜਾਣਿਆ। ਭਾਈ ਜੇਠਾ ਜੀ ਨੂੰ ਲਾਹੌਰ ਤੋਂ ਆਇਆ ਜਾਣ ਕੇ ਵਿਚਾਰਿਆ ਕਿ ਇਹ ਵਿਚਾਰੇ ਤਾਂ ਕਰਮਾਂ ਦੇ ਮਾਰੇ ਆ, ਇਹਨਾਂ ਦੇ ਕੀ ਹੱਥ ਆ, ਜੇ ਹੁਣ ਨਾ ਬਖਸ਼ੇ ਫਿਰ ਕੌਣ ਬਖਸ਼ੇਗਾ। ਇਤਨਾ ਸੋਚਦਿਆਂ ਤੀਜੇ ਸਤਿਗੁਰੂ ਮਹਾਰਾਜ ਨੇ ਇਹਨਾਂ ਲਾਹੌਰੀਆਂ ਨੂੰ ਸਿੱਖੀ ਦਾਨ ਦੇ ਕੇ ਬਖਸ਼ ਦਿੱਤਾ ਸੀ ਤੇ ਸ਼ਲੋਕ ਉਚਾਰਨ ਕੀਤਾ ਸੀ ਮਹਾਰਾਜ ਨੇ, ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ। ਗੁਰੂ ਮਹਾਰਾਜ ਨੇ ਫਿਰ ਇਸ ਤਰ੍ਹਾਂ ਦਾ ਵਰ ਵੀ ਦਿੱਤਾ। ਪਹਿਲੇ ਜਾਮੇ ਵਿੱਚ ਲਾਹੌਰ ਦੇ ਲੋਕ ਇਨਕਾਰੀ ਹੁੰਦੇ ਰਹੇ, ਦੂਜੇ ਜਾਮੇ ਵਿੱਚ ਮਹਾਰਾਜ ਤੋਂ ਸਿੱਖੀ ਨਹੀਂ ਧਾਰਨ ਕੀਤੀ, ਫਿਰ ਤੀਜੇ ਸਤਿਗੁਰਾਂ ਜੀ ਨੇ ਇਹਨਾਂ ਨੂੰ ਬਖਸ਼ਿਆ ਸੀ। ਮੇਰੇ ਕਹਿਣ ਦਾ ਭਾਵ ਇਹ ਆ ਗੁਰਮੁਖ ਪਿਆਰਿਓ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਖਿਆ ਸੀ ਇਹ ਲਾਹੌਰ ਸ਼ਹਿਰ ਉਸੇ ਤਰ੍ਹਾਂ ਹੀ ਵਸਦਾ ਰਹਿ ਜਾਵੇਗਾ। ਮਹੱਲਾ ਤੀਜਾ, ਲਾਹੌਰ ਸ਼ਹਿਰ ਅੰਮ੍ਰਿਤਸਰ ਸਿਫਤੀ ਦਾ ਘਰ, ਪਰ ਇਹਦੇ ਮੁਕਾਬਲੇ ਅੰਮ੍ਰਿਤਸਰ ਸਾਹਿਬ ਵਾਹਿਗੁਰੂ ਦੀ ਸਿਫਤ ਸਲਾਹ ਦਾ ਘਰ ਬਣ ਜਾਵੇਗਾ।
ਗੁਰੂ ਸਾਹਿਬ ਜੀ ਨੇ ਇਸ ਤਰ੍ਹਾਂ ਦੇ ਬਚਨ ਵੀ ਕੀਤੇ, ਕਈ ਵਿਦਵਾਨ ਮੰਨਦੇ ਆ। ਪਰ ਜਦੋਂ ਗੁਰੂ ਨਾਨਕ ਸਾਹਿਬ ਜੀ ਇੱਥੇ ਆਏ ਆ, ਉਦੋਂ ਇਹ ਗਾਵਾਂ ਨੂੰ, ਬੱਕਰੀਆਂ ਨੂੰ, ਬੱਕਰਿਆਂ ਨੂੰ ਬਹੁਤ ਵੱਢਦੇ ਕੱਟਦੇ ਸੀਗੇ, ਬੜਾ ਖੂਨ ਡੁੱਲਦਾ ਸੀ। ਤੇ ਮਹਾਰਾਜ ਨੇ ਆਖਿਆ ਸੀ, ਜਿਵੇਂ ਤੁਸੀਂ ਇਹਨਾਂ ਨੂੰ ਕੱਟਦੇ ਹੋ, ਆਪਸ ਵਿੱਚ ਕੱਟ-ਕੱਟ ਕੇ ਮਰੋਗੇ। ਉਦੋਂ ਤੋਂ ਲਾਹੌਰ ਸ਼ਹਿਰ ਦੇ ਘਰਾਣਿਆਂ ਵਿੱਚ ਨਿੱਕੀ ਜਿਹੀ ਲੜਾਈ ਵੱਡਾ ਕਲੇਸ਼ ਬਣ ਜਾਂਦੀ ਸੀ, ਆਪਸ ਵਿੱਚ ਲੜ ਕੇ ਮਰ ਜਾਂਦੇ ਸੀ। ਹੁਣ ਜਦੋਂ ਗੁਰੂ ਅਮਰਦਾਸ ਜੀ ਮਹਾਰਾਜ ਨੇ ਬਚਨ ਕੀਤੇ, ਉਦੋਂ ਉਹ ਮਰਨ ਤੋਂ ਬਚਣ ਲੱਗੇ, ਫਿਰ ਸਹਿਜ ਸੁਭਾਅ ਉਹਨਾਂ ਦੇ ਹੋ ਗਏ। ਇਵੇਂ ਸਾਧ ਸੰਗਤ ਜੀ ਸਤਿਗੁਰ ਤੋਂ ਬੇਮੁਖ ਹੋ ਗਏ ਸੀ, ਸ਼ਰਾਪੇ ਵੀ ਗਏ ਸੀ, ਪਰ ਤੀਸਰੇ ਜਾਮੇ ਵਿੱਚ ਮਹਾਰਾਜ ਨੇ ਬਖਸ਼ ਦਿੱਤੇ। ਫਿਰ ਇਹ ਸੁੱਖ ਨਾਲ ਵਸਣ ਲੱਗੇ। ਇਹਨਾਂ ਤੁਕਾਂ ਦਾ ਦੂਜਾ ਵੱਡਾ ਪ੍ਰਮਾਣ ਇਹ ਵੀ ਆ, ਸਤਿਗੁਰ ਦੇ ਬਚਨ ਅਮੋੜ ਆ। ਭਾਵ ਸਤਿਗੁਰ ਨੇ ਬਚਨ ਜਿਹੜੇ ਕੀਤੇ ਆ ਉਹ ਮੋੜਨ ਤੋਂ ਰਹਿਤ ਹੁੰਦੇ ਆ, ਪਰ ਜੇਕਰ ਸਤਿਗੁਰੂ ਮਹਾਰਾਜ ਆਪ ਹੀ ਬਖਸ਼ ਦੇਣ ਤਾਂ ਉਹ ਬਖਸ਼ੇ ਜਾਂਦੇ। ਇਸ ਲਈ ਸਾਨੂੰ ਕਦੇ ਵੀ ਸਤਿਗੁਰਾਂ ਦੇ ਬਚਨਾਂ ਤੋਂ ਬੇਮੁਖ ਨਹੀਂ ਹੋਣਾ ਚਾਹੀਦਾ। ਧੁਰ ਮਾਰੇ ਪੂਰੇ ਸਤਿਗੁਰੂ, ਸੇਈ ਹੁਣ ਸਤਿਗੁਰ ਮਾਰੇ, ਜੇ ਮੇਲਣ ਨੂੰ ਬਹੁ ਤੇਰਾ ਲੋਚੀਐ, ਨਾ ਦੇਈ ਮਿਲਣ ਕਰਤਾਰੇ। ਸਾਧ ਸੰਗਤ ਜੀ, ਲਾਹੌਰ ਵਿੱਚ ਜਦੋਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਆਏ, ਉੱਥੇ ਇੱਕ ਦੁਨੀ ਚੰਦ ਸੀ, ਵੱਡਾ ਸ਼ਾਹੂਕਾਰ ਸੀ, ਧਨਾਢ ਸੀ। ਉਹਦੀ ਕਥਾ ਵੀ ਬੜੀ ਸੁੰਦਰ ਆਉਂਦੀ ਆ। ਤੇ ਮਹਾਰਾਜ ਦੇ ਕੋਲ ਆਇਆ। ਇਹ ਦੁਨੀ ਚੰਦ ਬੇਨਤੀ ਕਰਕੇ ਮਹਾਰਾਜ ਜੀ ਨੂੰ ਆਪਣੇ ਘਰ ਲੈ ਗਿਆ। ਜਦੋਂ ਮਹਾਰਾਜ ਇਹਦੀ ਹਵੇਲੀ ਦੇ ਅੱਗੇ ਪੁੱਜੇ ਆ, ਵੱਡੀ ਸਾਰੀ ਹਵੇਲੀ ਸੀ, ਇਹਦੀ ਡਿਉਢੀ ਤੇ ਕਈ ਝੰਡੇ ਝੁਲਦੇ ਦੇਖ ਕੇ ਪੁੱਛਿਆ, ਇਹ ਕਾਹਦੇ ਵਾਸਤੇ ਆ? ਨਾਲਦਿਆਂ ਨੇ ਦੱਸਿਆ ਕਿ ਜਿੰਨੇ ਲੱਖ ਰੁਪਈਆ ਦੁਨੀ ਚੰਦ ਦੇ ਪਾਸ ਆ, ਓਨੇ ਝੰਡੇ ਆ। ਤੇ ਜਦੋਂ ਆਪਾਂ ਪੁਰਾਤਨ ਜਨਮ ਸਾਖੀ ਨੂੰ ਪੜ੍ਹਦੇ ਆ, ਉਹਦੇ ਅਨੁਸਾਰ 7 ਝੰਡੇ ਝੁੱਲ ਰਹੇ ਸੀ। ਸਾਧ ਸੰਗਤ ਜੀ, 7 ਝੰਡੇ, ਜਿਸ ਦੇ ਅਰਥ ਸੀ ਵੱਡਾ ਖਜ਼ਾਨਾ ਇਹਦੇ ਕੋਲ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੇਖਿਆ ਕਿ ਹਉਮੈ ਦਾ ਢੋਲ ਇੰਨਾ ਉੱਚਾ ਵੱਜਦਾ ਇਹਦੇ ਅੰਦਰ। ਮਹਾਰਾਜ ਨੇ ਦੁਨੀ ਚੰਦ ਨੂੰ ਸਮਝਾਉਣ ਲਈ ਇੱਕ ਸੂਈ ਦਿੱਤੀ ਕਿ ਇਹਨੂੰ ਸੰਭਾਲ ਕੇ ਰੱਖਣਾ, ਅਗਲੇ ਜਹਾਨ ਦੇ ਵਿੱਚ ਲਵਾਂਗੇ ਦਰਗਾਹ ਵਿੱਚ। ਮਾਇਆ ਵਿੱਚ ਘੂਕ ਸੁੱਤੇ ਨੂੰ ਜਗਾਉਣ ਲਈ ਸੂਈ ਨੇ ਦੋ ਕੰਮ ਕਰਨੇ ਸੀ। ਸੂਈ ਦੇ ਦੋ ਹੀ ਪਾਸੇ ਨੇ, ਸੂਈ ਟੁੰਬ ਜਗਾਉਂਦੀ ਵੀ ਆ, ਸੂਈ ਜੋੜਦੀ ਵੀ ਆ। ਗੁਰੂ ਨਾਨਕ ਸਾਹਿਬ ਜੀ ਜਗਾਉਣ ਵੀ ਆਏ ਸੀ ਤੇ ਜੋੜਨ ਵੀ। ਜਗਾਉਣ ਵਾਲੇ ਤਾਂ ਕਈ ਆਏ, ਪਰ ਜੋੜਨ ਵਾਲਾ ਵਿਰਲਾ ਹੀ ਸੀ। ਸਾਧ ਸੰਗਤ ਜੀ, ਬਾਬਾ ਨਾਨਕ ਜੀ ਜਗਾਈ ਵੀ ਗਏ, ਜੋੜੀ ਵੀ ਗਏ ਤੇ ਜੁੜਨ ਲਈ ਥਾਵਾਂ, ਧਰਮਸ਼ਾਲਾ, ਸੰਗਤਾਂ ਵੀ ਬਣਾਈ ਜਾ ਰਹੇ ਆ। ਜਦੋਂ ਜਾਗ ਖੁੱਲੀ, ਦੁਨੀ ਚੰਦ ਨੇ ਆਪਣੇ ਹੱਥੀਂ ਸਾਰੇ ਝੰਡੇ ਉਤਾਰ ਦਿੱਤੇ ਸੀ। ਜਦੋਂ ਪਤਾ ਲੱਗ ਗਿਆ ਹਉਮੈ ਆ, ਮਾਇਆ ਦਾ ਪ੍ਰਭਾਵ ਤੇ ਪਰਾਂ ਹੋ ਗਿਆ। ਜਦੋਂ ਪਤਾ ਲੱਗ ਗਿਆ ਵੀ ਇੱਥੋਂ ਤਾਂ ਦਰਗਾਹ ਤੱਕ ਸੂਈ ਕੀ, ਬੰਦੇ ਦਾ ਸਰੀਰ ਵੀ ਨਾਲ ਨਹੀਂ ਜਾਂਦਾ, ਵੀ ਮੈਂ ਸੂਈ ਕਿਵੇਂ ਲੈ ਜਾਊਂਗਾ। ਫਿਰ ਹੋਸ਼ ਆਈ, ਜਾਗਿਆ।
ਤੇ ਸਤਿਗੁਰੂ ਦੀ ਏਡੀ ਵੱਡੀ ਕਿਰਪਾ ਉੱਥੇ ਵਰਤੀ ਆ। ਗੁਰਮੁਖ ਪਿਆਰਿਓ, ਇਹ ਦੁਨੀ ਚੰਦ ਦਾ ਜਿਹੜੀ ਹਵੇਲੀ ਸੀ, ਘਰ ਸੀ, ਸਭ ਤੋਂ ਪਹਿਲਾਂ ਧਰਮਸ਼ਾਲਾ ਹੀ ਇੱਥੇ ਬਣੀ ਲਾਹੌਰ ਦੇ ਵਿੱਚ। ਇੱਥੇ ਹੀ ਫਿਰ ਸਿੱਖੀ ਵੀ ਬਖਸ਼ੀ ਦੁਨੀ ਚੰਦ ਨੂੰ ਮਹਾਰਾਜ ਨੇ, ਪਖੰਡਾਂ ਤੋਂ ਵੀ ਵਰਜਿਆ, ਗੁਰਸਿੱਖੀ ਬਖਸ਼ ਦਿੱਤੀ। ਸਾਧ ਸੰਗਤ ਜੀ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜਦੋਂ ਲਾਹੌਰ ਆਏ ਆ, ਇੱਥੋਂ ਦਾ ਹਾਲ ਦੇਖਣ ਵਾਲਾ ਸੀ, ਦੇਖਿਆ ਨਹੀਂ ਸੀ ਜਾਂਦਾ। ਭਾਵ ਇਤਨੇ ਭਾਵ ਕਸਾਬਖਾਨੇ, ਕਸਾਈ ਖਾਨੇ ਬਣੇ ਸੀ, ਬੁੱਚੜਖਾਨੇ ਜਿਹਨੂੰ ਆਪਾਂ ਕਹਿ ਦਿੰਦੇ ਆ, ਜਿਹਦੇ ਵਿੱਚ ਪਸ਼ੂਆਂ ਨੂੰ ਲਗਾਤਾਰ ਕੱਟਿਆ ਜਾ ਰਿਹਾ ਸੀ। ਮਾਸ ਖਾਣ ਦੇ ਸ਼ੌਕੀਨ ਸੀ, ਵੇਚਦੇ ਵੀ ਸੀਗੇ, ਧੰਦਾ ਵੀ ਬਣਾਇਆ ਹੋਇਆ ਸੀ। ਸਾਧ ਸੰਗਤ ਜੀ, ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇੱਥੇ ਜਦੋਂ ਕੀਰਤਨ ਕੀਤਾ, ਅੰਮ੍ਰਿਤ ਵੇਲੇ ਹੀ ਵੱਢਣ ਲੱਗ ਜਾਂਦੇ ਸੀ। ਤੁਸੀਂ ਵੇਖੋ ਪਸ਼ੂਆਂ ਨੂੰ, ਨਹੀਂ ਤਾਂ ਕਈ ਥਾਂ ਇਹੋ ਜਿਹੇ ਹੁੰਦੇ ਆ ਇੱਥੇ ਕਮ ਸੇ ਕਮ ਲੋਕ ਅੰਮ੍ਰਿਤ ਵੇਲਾ ਸੰਭਾਲਦੇ ਆ, ਪਾਪ ਉਹ ਵੀ ਕਰਦੇ ਆ, ਪਰ ਇਹ ਤਾਂ ਇਹੋ ਜਿਹੇ ਲੋਕ ਸੀ। ਮਿਲ ਸਤ ਸੰਗਤ ਸਮਾਂ ਬਿਤਾਏ, ਮਹਾਰਾਜ ਨੇ ਇੱਥੇ ਆ ਕੇ ਸਿਮਰੇ ਵਾਹਿਗੁਰੂ ਸਤਨਾਮ, ਤਜੇ ਵਿਅਰਥ ਜੇ ਘਰ ਕੇ ਕਾਮ, ਥਾ ਨਿਰਤਤਕਾਲ ਵਿਸਾਲਾ, ਧਰਿ ਉਪਦੇਸ਼ ਜੋ ਜਯੋ ਦਿਆਲਾ। ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਲਿਖਿਆ ਹੋਇਆ ਹੈ, ਦੁਨੀ ਚੰਦ ਜਿਹਦੇ ਤੇ ਮਾਇਆ ਦੀ ਖੇਡ ਪਈ ਹੋਈ ਸੀ, ਜੋ ਮਾਇਆ ਨੂੰ ਹੀ ਸਭ ਕੁਝ ਮੰਨਦਾ ਸੀ, ਸਮਝਦਾ ਸੀ, ਗੁਰੂ ਮਹਾਰਾਜ ਬਾਬਾ ਨਾਨਕ ਜੀ ਨੇ ਉਹਦੇ ਤੇ ਕਿਰਪਾ ਕੀਤੀ, ਉਹਨੂੰ ਸਮਝਾਇਆ। ਦੇਖੋ, ਜਦੋਂ ਦੁਨੀ ਚੰਦ ਨੇ ਪੁੱਛਿਆ ਅੱਗੇ ਮਹਾਰਾਜ ਪੁੱਜਦਾ ਕੀ ਆ, ਦੱਸੋ ਫਿਰ ਜੇ ਸੂਈ ਇੱਥੋਂ ਤੋਂ ਲੈ ਕੇ ਉੱਥੋਂ ਤੱਕ ਨਹੀਂ ਜਾਂਦੀ ਦਰਗਾਹ ਦੇ ਵਿੱਚ ਕੀ ਜਾਵੇਗਾ? ਗੁਰੂ ਸਾਹਿਬ ਜੀ ਨੇ ਆਖਿਆ, ਤੂੰ ਦੇਖ ਤਾਂ ਲਿਆ ਆਪਣੇ ਪਿਤਾ ਦੇ ਹਸ਼ਰ ਤੋਂ, ਜਿੱਥੋਂ ਵਾਸ਼ਨਾ ਨਹੀਂ ਸੀ ਮਰੀ ਤੇ ਜਿਹਨੇ ਧਨ ਇਕੱਠਾ ਕੀਤਾ ਸੀ, ਅੱਗੇ ਪੁੱਜਦਾ ਹੈ ਦੁਨੀ ਚੰਦ, ਸਤ ਕਿਰਤ ਕਰ ਦੇਹ ਜੋ ਦਾਨ, ਪ੍ਰਾਪਤ ਤੇ ਫਲ ਮਹਿਦ ਮਹਾਨ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਦੁਨੀ ਚੰਦ ਤੁਸੀਂ ਵੇਖਦੇ ਹੋ ਇਹ ਧਨ ਪਰਿਵਾਰ, ਇਹਦੇ ਨਾਲ ਬੰਦੇ ਦਾ ਮੋਹ ਹੁੰਦਾ, ਪਰ ਇੱਥੇ ਦੁਨੀਆ 'ਚ ਹੀ ਸਹਾਈ ਹੁੰਦੇ ਆ, ਇਹਨਾਂ ਦਾ ਸਾਥ ਕੂੜ ਸਮਾਨ ਆ, ਪਰ ਅੱਗੇ ਤਾਂ ਨਾਮ ਕੀਤੀ ਹੋਈ ਸੰਗਤ ਪਾਵਨ ਜੀਵਨ ਨੇ ਕੰਮ ਆਉਣਾ ਹੈ। ਆਗੈ ਹੋਵੇ ਤੋਹੇ ਸਹਾਈ, ਸਤ ਨਾਮ ਜਪੀਐ ਲਿਵ ਲਾਈ, ਸਤ ਸੰਗਤ ਕੋ ਕਰੋ ਮਿਲਾਪਾ, ਤਜੀਏ ਅਪਰ ਵਿਕਾਰ ਕਲਾਪਾ। ਲਾਹੌਰ ਦੇ ਵਿੱਚ ਜਦੋਂ ਮਹਾਰਾਜ ਆਏ ਆ ਤੇ ਸਿਕੰਦਰ ਲੋਧੀ ਦਾ ਪੀਰ ਸੈਯਦ ਅਹਿਮਦ ਤੱਕੀ ਮਹਾਰਾਜ ਨੂੰ ਮਿਲਿਆ। ਕਹਿੰਦੇ ਸੈਯਦ ਤੱਕੀ ਬੜਾ ਹੀ ਜਿੱਦੀ, ਕੱਟੜ, ਇਹੋ ਜਿਹੇ ਸੁਭਾਅ ਦਾ ਮਾਲਕ ਸੀ। ਇਹਦੇ ਕਹੇ ਅਨੁਸਾਰ ਸਿਕੰਦਰ ਲੋਧੀ ਤੁਰਦਾ ਸੀ, ਕਿਉਂਕਿ ਉਹਦਾ ਪੀਰ ਸੀ। ਹੁਣ ਪੀਰ ਬਹੁਤ ਵੱਡਾ ਹੁੰਦਾ ਇਸਲਾਮ ਦੇ ਵਿੱਚ, ਤੇ ਸਿਕੰਦਰ ਲੋਧੀ ਦਾ ਇੱਕ ਰਾਜੇ ਦਾ ਪੀਰ ਹੋਵੇ, ਹੰਕਾਰ ਸੀ ਬਹੁਤ ਜ਼ਿਆਦਾ। ਸਿਕੰਦਰ ਲੋਧੀ ਦੇ ਜ਼ੁਲਮਾਂ ਵਿੱਚ ਉਹਦਾ ਹੀ ਹੱਥ ਸੀ।
ਇਹਨੇ ਸਿਕੰਦਰ ਨੂੰ ਕਹਿਣਾ ਤੂੰ ਆਹ ਕਰ, ਉਹਨੇ ਕਰ ਦੇਣਾ। ਕਬੀਰ ਸਾਹਿਬ ਜੀ ਨੂੰ ਵੀ ਜੰਜੀਰ ਨਾਲ ਬੰਨ੍ਹ ਕੇ ਜੇ ਦਰਿਆ ਗੰਗਾ ਵਿੱਚ ਸੁਟਵਾਇਆ ਸੀ, ਉਹਦੇ ਵਿੱਚ ਵੀ ਇਹੋ ਜਿਹੇ ਪੀਰਾਂ ਦੀ ਕੱਟੜਤਾ ਦਾ ਹੱਥ ਸੀ। ਇਹ ਗੱਲ ਵੱਖਰੀ ਆ, ਭਗਤ ਕਬੀਰ ਜੀ ਰੱਬ ਦੀ ਕਿਰਪਾ ਨਾਲ ਉੱਪਰ ਤਰ ਕੇ ਆ ਗਏ ਸੀ। ਇਹ ਸੈਯਦ ਨੂੰ ਜਦੋਂ ਪਤਾ ਲੱਗਾ ਲਾਹੌਰ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਆਏ ਆ, ਮਲਾਣਿਆਂ ਨੂੰ ਨਾਲ ਲੈ ਕੇ ਚਰਚਾ ਕਰਨ ਆਇਆ। ਗੁਰੂ ਨਾਨਕ ਸਾਹਿਬ ਜੀ ਨੇ ਜਦੋਂ ਇੱਕ ਅੱਲਾ ਤੇ ਉਹ ਖਲਕ ਦੀ ਗੱਲ ਕਹੀ ਤੇ ਝੁਕ ਗਿਆ। ਗੁਰੂ ਮਹਾਰਾਜ ਨੇ ਆਖਿਆ, ਦੇਖ ਸੈਯਦ, ਤੇਰੇ ਅੰਦਰ ਬਹੁਤ ਜ਼ਿਆਦਾ ਕੱਟੜਤਾ ਹੈ। ਇਤਨੀ ਕੱਟੜਤਾ, ਇਤਨੀ ਕਠੋਰਤਾ ਦੇ ਨਾਲ ਧਰਮੀ ਨਹੀਂ ਬਣਿਆ ਜਾਣਾ। ਇਹ ਸ਼ਰ੍ਹਾ ਦੇ ਜਾਲ ਵਿੱਚੋਂ ਨਿਕਲਣ ਲਈ ਮਹਾਰਾਜ ਨੇ ਕਿਹਾ ਵੀ ਜੋ ਤੂੰ ਕਹਿਣਾ ਹੈ ਵੀ ਇਹ ਮੇਰੇ ਵਿੱਚ ਜੰਜਾਲ ਨੇ, ਹਰ ਪ੍ਰਾਣੀ ਨਾਲ ਪਿਆਰ ਕਰਨ ਦਾ ਮਹਾਰਾਜ ਨੇ ਉਪਦੇਸ਼ ਦਿੱਤਾ। ਗਿਆਨੀ ਗਿਆਨ ਸਿੰਘ ਜੀ ਤਾਂ ਇੱਥੋਂ ਤੱਕ ਲਿਖਦੇ ਆ ਆਪਦੇ ਗ੍ਰੰਥ ਦੇ ਵਿੱਚ ਸਾਧ ਸੰਗਤ ਜੀ ਕਿ ਗੁਰੂ ਨਾਨਕ ਸਾਹਿਬ ਜੀ ਨੇ ਇਸ ਤਰ੍ਹਾਂ ਵੀ ਆਖਿਆ ਸੀ, ਦੇਖੋ ਪੀਰ ਜੀ, ਜਿਹੜੇ ਬਟੇਰੇ ਬੰਧੇ ਹੁੰਦੇ ਆ ਜਾਲ ਦੇ ਵਿੱਚ, ਉਹ ਹੰਸਾਂ ਦੇ ਸਮਾਨ ਕਿਵੇਂ ਉੱਡ ਸਕਦੇ ਆ ਅਸਮਾਨ ਦੇ ਵਿੱਚ। ਜਿਹੜੇ ਬਟੇਰਿਆਂ ਨੂੰ ਜਾਲ ਦੇ ਵਿੱਚ ਬੰਨ੍ਹ ਕੇ ਰੱਖਿਆ ਹੋਵੇ, ਉਹ ਹੰਸਾਂ ਵਾਂਗ ਉਡਾਰੀ ਨਹੀਂ ਲਾ ਸਕਦੇ। ਸੈਂਕੜੇ ਲਾਹੌਰੀ ਲੋਕ ਆਏ, ਗੁਰੂ ਨਾਨਕ ਸਾਹਿਬ ਜੀ ਦੇ ਵਿਚਾਰ ਉਹਨਾਂ ਨੇ ਸੁਣੇ, ਸੇਵਕ ਵੀ ਬਣੇ। ਤੇ ਪੀਰ ਸੈਯਦ ਤੱਕੀ ਦੀ ਕਬਰ ਉੱਚ ਪਿੰਡ ਦੇ ਵਿੱਚ ਬਣੀ ਹੋਈ ਆ ਗੁਰਮੁਖ ਪਿਆਰਿਓ। ਤੇ ਮਹਾਰਾਜ ਕਈ ਇਤਿਹਾਸਕਾਰ ਕਹਿੰਦੇ ਆ 20 ਦਿਨ ਲਾਹੌਰ ਰਹੇ ਆ। ਗੁਰੂ ਨਾਨਕ ਸਾਹਿਬ ਜੀ ਸੈਦਪੁਰ, ਇਹਨੂੰ ਐਮਨਾਬਾਦ ਵੀ ਕਿਹਾ ਜਾਂਦਾ, ਏਮਨਾਬਾਦ ਵੀ ਕਿਹਾ ਜਾਂਦਾ। ਤੇ ਮਹਾਰਾਜ ਇੱਧਰ ਜਦੋਂ ਆਏ ਆ, ਇੱਧਰ ਵੀ ਸ਼ਹਿਰਾਂ ਵਿੱਚ ਮੌਲਵੀ ਜ਼ਬਰ ਦੇ ਨਾਲ ਧਰਮ ਫੈਲਾ ਰਹੇ ਆ। ਹੁਣ ਦੇਖੋ ਸਾਧ ਸੰਗਤ ਜੀ, ਜ਼ੁਲਮ ਕਰਨਾ ਵੀ ਪਾਪ ਹੁੰਦਾ ਤੇ ਜ਼ੁਲਮ ਸਹਿਣਾ ਵੀ ਪਾਪ ਹੁੰਦਾ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਇਹਨਾਂ ਦੇ ਪਖੰਡ ਵੀ ਦੂਰ ਕੀਤੇ, ਆਪਣੀ ਬਾਣੀ ਦੀ ਕਲਾ ਵਰਤਾਈ। ਜਦੋਂ ਮਹਾਰਾਜ ਸੈਦਪੁਰ ਪੁੱਜੇ ਆ ਗੁਰਮੁਖੋ, ਇੱਥੇ ਮਹਾਰਾਜ ਨੇ ਆਪਦਾ ਡੇਰਾ ਸ਼ਹਿਰ ਤੋਂ ਬਾਹਰ ਰੱਖਿਆ। ਸੈਦਪੁਰ ਨੂੰ ਹੀ ਮੈਂ ਦੱਸ ਦਿਆਂ, ਐਮਨਾਬਾਦ ਵੀ ਕਹਿ ਦਿੰਦੇ ਆ, ਕਈ ਵਾਰੀ ਇੱਕ ਨਗਰ ਦੇ ਜਿਵੇਂ 2-3 ਨਾਮ ਹੁੰਦੇ, ਏਮਨਾਬਾਦ ਵੀ ਕਹਿ ਦਿੰਦੇ ਆ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਰੀ ਧਰਤੀ ਇੱਥੇ ਰੋੜ ਵਾਲੀ ਸੀ ਤੇ ਬਾਬੇ ਦੇ ਪੁੱਜਣ ਦੇ ਨਾਲ ਇਹ ਪੂਜਣ ਯੋਗ ਹੋ ਗਈ। ਉੱਥੇ ਸ਼ਹਿਰ ਦੇ ਵਿੱਚ ਸਾਧ ਸੰਗਤ ਜੀ ਇੱਕ ਬੜਾ ਹੀ ਭਲਾ ਬੰਦਾ, ਘਟੌੜਾ ਗੋਤ ਦਾ ਇੱਕ ਤਰਖਾਣ ਰਹਿੰਦਾ ਸੀ, ਜਿਹਦਾ ਨਾਮ ਸੀ ਭਾਈ ਲਾਲੋ। ਉਹਦੀ ਸਿੱਧੀ ਸਾਦੀ ਸ਼ਖਸੀਅਤ ਨੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਦੇ ਦਿਲਾਂ ਵਿੱਚ ਖਿੱਚ ਪਾਈ ਆ। ਭਾਈ ਲਾਲੋ ਜੀ ਦੇ ਤੇ ਉਹਨਾਂ ਦੀ ਘਰਵਾਲੀ ਦੇ ਸੰਬੰਧੀ ਮਹਿਮਾ ਪ੍ਰਕਾਸ਼ ਵਿੱਚ ਲਿਖਿਆ ਹੋਇਆ, ਲਾਲੋ ਸਾਧ ਬੜਾ ਸੰਤੋਖੀ, ਕਰ ਧਰਮ ਮਜੂਰੀ ਕਾਇਆ ਪੋਖੀ, ਤ੍ਰਿਆ ਤਾਕੀ ਬੜੀ ਸੁਜਾਨ, ਭਰਤਾ ਕੋ ਜਾਣੇ ਭਗਵਾਨ, ਮਿਲ ਪੈਸਾ ਤਬ ਅੰਨ ਲੈ ਖਾਵੈ, ਨਹੀਂ ਤ੍ਰਿਆ ਸਾਗ ਚੁਗ ਲਿਆਵੇ। ਮਹਾਰਾਜ ਉੱਥੇ ਗਏ। ਜਿਹੜਾ ਵਾਰਤਾਲਾਪ ਹੋਇਆ ਬਹੁਤ ਸੁੰਦਰ ਆ। ਆਵਾਜ਼ ਦਿੱਤੀ ਮਹਾਰਾਜ ਨੇ, ਭਾਈ ਲਾਲੋ ਜੀ। ਮਹਾਰਾਜ, ਇਸ ਤਰ੍ਹਾਂ ਆਵਾਜ਼ ਆਈ, ਭਾਈ ਲਾਲੋ ਕੀ ਪਿਆ ਕਰਨਾ ਹੈ? ਜੀ ਕਿੱਲੇ ਪਿਆ ਘੜਦਾ ਹਾਂ। ਲਾਲੋ ਸਾਰੀ ਉਮਰ ਕਿੱਲੇ ਹੀ ਘੜਦਾ ਰਹੇਗਾ? ਭਾਈ ਲਾਲੋ ਜੀ ਨੂੰ ਉਸ ਸਮੇਂ ਸੂਝ ਆਈ ਕਿ ਕਿੱਲੇ ਘੜਨ ਤੋਂ ਇਲਾਵਾ ਵੀ ਹੋਰ ਕੋਈ ਕੰਮ ਆ ਜਿਹੜਾ ਮੈਂ ਕਰ ਨਹੀਂ ਰਿਹਾ। ਫਿਰ ਉਹਨੇ ਨਿਰੰਕਾਰੀ ਬਾਬੇ ਦੇ ਚਰਨ ਪਕੜੇ ਆ ਤੇ ਜੀਵਨ ਸੰਗਰਾਮ ਦੇ ਵਿੱਚ ਜੂਝਣ ਲਈ ਤਿਆਰ ਹੋ ਗਿਆ। ਉਹੀ ਲਾਲੋ ਜੋ ਪਹਿਲਾਂ ਆਪਣੀ ਝੁੱਗੀ ਤੋਂ ਬਾਹਰ ਨਹੀਂ ਸੀ ਝਾਕਦਾ, ਹੁਣ ਹਾਕਮਾਂ ਨਾਲ ਟੱਕਰ ਲੈਣ ਜੋਗਾ ਹੋ ਗਿਆ। ਉਹਦਾ ਘਰ ਧਰਮ ਸਿੱਖਣ ਦਾ ਟਿਕਾਣਾ ਬਣਿਆ। ਉਹਦੇ ਵਿੱਚ ਸਵੈਮਾਨ ਜਾਗ ਉੱਠਿਆ ਤੇ ਉਹਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆਪਣੇ ਘਰ ਵਿੱਚ ਟਿਕੇ ਰਹਿਣ ਦੀ ਬੇਨਤੀ ਕੀਤੀ ਆ। ਜਾਣਦਾ ਸੀ ਕਿ ਉੱਚ ਜਾਤੀਆਂ ਦੇ ਗੁੱਸੇ ਦਾ ਸ਼ਿਕਾਰ ਹੋਵੇਗਾ, ਪਰ ਲਾਲੋ ਨੇ ਹੁਣ ਕਿੱਲੇ ਘੜਨ ਤੋਂ ਇਲਾਵਾ ਉਹਨੂੰ ਅਧਿਆਤਮ ਦੀ ਵੀ ਸੋਝੀ ਆਈ ਸੀ। ਸਾਧ ਸੰਗਤ ਜੀ, ਲੋਕਾਂ ਨੂੰ ਇੱਕ ਵਾਰੀ ਫੇਰ ਭਾਈ ਲਾਲੋ ਰਾਹੀਂ ਰਾਜਨ ਕੌਣ ਤੁਮਾਰੇ ਆਵੈ, ਐਸੋ ਭਾਉ ਬਿਦਰ ਕੋ ਦੇਖਿਓ, ਉਹ ਗਰੀਬ ਮੋਹਿ ਭਾਵੈ ਦਾ ਪ੍ਰਤੱਖ ਪ੍ਰਮਾਣ ਸੈਦਪੁਰ ਮਿਲਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜਿੰਨੇ ਅਵਤਾਰ ਆ, ਹੰਕਾਰੀਆਂ ਦੇ ਘਰ ਛੱਡ ਕੇ ਬਿਦਰ ਦੇ ਘਰੇ ਗਏ ਆ। ਚਾਹੇ ਸ਼੍ਰੀ ਕ੍ਰਿਸ਼ਨ ਜੀ ਦੀ ਆਪਾਂ ਗੱਲ ਕਰਦੇ ਆ, ਕੋਈ ਵੀ ਹੋਵੇ, ਸਾਧ ਸੰਗਤ ਜੀ, ਗਰੀਬਾਂ ਦੇ ਨਾਲ ਅਵਤਾਰੀ ਪੁਰਖਾਂ ਦਾ ਪਿਆਰ ਹੁੰਦਾ, ਜਿਨ੍ਹਾਂ ਦੇ ਦਿਲਾਂ 'ਚ ਗਰੀਬੀ ਹੁੰਦੀ ਹੈ। ਇਹ ਵੀ ਸਾਧ ਸੰਗਤ ਜੀ ਸਾਖੀ ਆਉਂਦੀ ਆ, ਜਦੋਂ ਭਾਈ ਲਾਲੋ ਨੇ ਗੁਰੂ ਨਾਨਕ ਦੇਵ ਜੀ ਲਈ ਪ੍ਰਸ਼ਾਦ ਤਿਆਰ ਕੀਤਾ ਤਾਂ ਫਿਰ ਗੁਰੂ ਪਾਤਸ਼ਾਹ ਜੀ ਨੂੰ ਜਾ ਕੇ ਭਾਈ ਲਾਲੋ ਜੀ ਨੇ ਕਿਹਾ ਕਿ ਉਹਨਾਂ ਦੇ ਭੋਜਨ ਕਰਨ ਲਈ ਵੱਖਰਾ ਚੌਂਕਾ ਤਿਆਰ ਕਰ ਦਿੱਤਾ ਹੈ, ਹੁਣ ਉਹ ਆ ਕੇ ਪ੍ਰਸ਼ਾਦਾ ਛਕ ਸਕਦੇ ਆ। ਤੇ ਮਹਾਰਾਜ ਨੇ ਆਖਿਆ ਸੀ, ਲਾਲੋ ਸਾਰੀ ਧਰਤੀ ਮੇਰਾ ਚੌਂਕਾ, ਤੇ ਜਿਹੜਾ ਸੱਚ ਨਾਲ ਪਿਆਰ ਕਰਦਾ ਉਹ ਸੁੱਚਾ ਹੈ। ਸ੍ਰੀ ਮੁਖ ਕਹਿਤ, ਨਾਨਕ ਪ੍ਰਕਾਸ਼ ਗ੍ਰੰਥ ਵਿੱਚ ਇੱਕ ਪੰਕਤੀ ਆਉਂਦੀ ਆ, ਸ੍ਰੀ ਮੁਖ ਕਹਿਤ ਬਾਬੇ ਦੇ ਬਚਨ ਆ, ਧਰਤ ਹੈ ਜਿਤਨੀ ਤਿਤਨੋ ਚੌਂਕਾ ਜਾਨੋ, ਆ ਸਾਰੀ ਧਰਤੀ ਸਾਡਾ ਚੌਂਕਾ। ਸੱਚ ਰਤੇ ਸੇ ਸੂਚੇ ਹੁਏ ਮਨ ਕੇ ਭਰਮ ਮਿਟਾਨੋ। ਇਸ ਲਈ ਆਪਣੇ ਮਨ ਦੇ ਵਿੱਚੋਂ ਭਰਮ ਵੀ ਦੂਰ ਕਰ ਦੋ। ਭਾਈ ਲਾਲੋ ਜੀ ਨੇ ਰੁੱਖਾ ਮਿੱਸਾ ਪ੍ਰਸ਼ਾਦਾ ਤਿਆਰ ਕੀਤਾ, ਸਾਰਿਆਂ ਨੇ ਇੱਕ ਥਾਂ ਬੈਠ ਕੇ ਛਕਿਆ ਤੇ ਮਹਾਰਾਜ ਨੇ ਅਸੀਸ ਵੀ ਦਿੱਤੀ ਸੀ, ਉੱਪਰ ਸੀਸ ਉਠਾਵੇ ਨਾ, ਜਬ ਸ੍ਰੀ ਗੁਰੂ ਹਾਥ ਧਰਾ ਸਿਰ ਤਾਹੀ, ਛੂਵਤ ਹਾਥ ਕਪਾਟ ਖੁਲੇ ਤੇ ਲੋਕਨ ਕੀ ਸੁਧ ਭੀ ਮਨ ਮਾਹੀ। ਜਦੋਂ ਮਹਾਰਾਜ ਜੀ ਭਾਈ ਲਾਲੋ ਜੀ ਦੇ ਘਰੇ ਆਏ ਆ ਤੇ ਉੱਚੀਆਂ ਜਾਤੀਆਂ ਦੇ ਜਿਹੜੇ ਲੋਕ ਸੀ ਉਹਨਾਂ ਨੇ ਕਰਾਹੀਆ ਕਹਿਣਾ ਮਹਾਰਾਜ ਨੂੰ ਸ਼ੁਰੂ ਕੀਤਾ।
ਲੋਕਾਂ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਕਰਾਹੀਆ, ਭਾਈ ਮਰਦਾਨਾ ਜੀ ਨੂੰ ਕਰਾਹੀਏ ਦਾ ਡੂਮ, ਮਰਾਸੀ ਸ਼ਬਦ ਇਦਾਂ ਕਹਿ ਕੇ ਸਾਧ ਸੰਗਤ ਜੀ ਸੰਬੋਧਨ ਕੀਤੇ, ਪਰ ਉਹ ਰੱਬ ਦੇ ਰੰਗ ਵਿੱਚ ਰੱਤੇ ਹੋਏ ਭਾਈ ਲਾਲੋ ਜੀ ਦੇ ਘਰ ਰਹੇ ਆ। ਉੱਚੀ ਜਾਤੀ ਦਾ ਮਾਣ ਸੀ। ਉੱਥੋਂ ਦੇ ਐਮਨਾਬਾਦ ਦੇ ਹਾਕਮ ਦਾ ਨਾਂ ਜ਼ਾਲਮ ਖਾਂ ਸੀ ਤੇ ਉਹਦਾ ਇੱਕ ਕਰਮਚਾਰੀ ਸੀ ਹੈਰੜ ਜਾਤ ਦਾ ਖੱਤਰੀ ਮਲਕ ਭਾਗੋ। ਉਹਨੂੰ ਵੀ ਬੜੀ ਹਉਮੈ ਵਿੱਚ ਰਹਿੰਦਾ ਸੀ। ਇਹ ਵੀ ਪ੍ਰਸਿੱਧ ਆ ਉਹਦੇ ਬਾਰੇ ਗੱਲ ਕਿ ਇਨਸਾਫ ਕਰਦਾ ਨਹੀਂ, ਤੋਲਦਾ ਸੀ। ਤੋਲਣ ਤੋਂ ਭਾਵ ਇਹ ਆ ਵੀ ਜਿਹਦਾ ਪੱਲੜਾ ਭਾਰੀ ਹੋ ਜਾਂਦਾ ਸੀ, ਜਿਹੜਾ ਵੱਢੀ ਦੇ ਦਿੰਦਾ ਸੀ, ਉਹਦਾ ਪੱਲੜਾ ਭਾਰੀ ਕਰ ਦਿੰਦਾ ਸੀ। ਇਸ ਕਰਕੇ ਇੱਕ ਪਾਸੇ ਪਰਜਾ ਜ਼ਾਲਮ ਖਾਨ ਹੱਥੋਂ ਦੁਖੀ ਸੀ, ਦੂਜੇ ਪਾਸੇ ਆਪਣੇ ਜਾਤ ਭਰਾ ਮਲਕ ਭਾਗੋਂ ਦੇ ਹੱਥੋਂ ਤੰਗ ਆਈ ਹੋਈ ਸੀ। ਗੁਰੂ ਨਾਨਕ ਸਾਹਿਬ ਜੀ ਨੇ ਉਹਨੂੰ ਸਮਝਾਇਆ ਤੇ ਉਹਦੇ ਘਰ ਮਹਾਰਾਜ ਬ੍ਰਹਮ ਭੋਜ ਤੇ ਨਹੀਂ ਗਏ। ਭਾਈ ਲਾਲੋ ਜੀ ਦੀ ਕੋਧਰੇ ਦੀ ਰੋਟੀ ਹੀ ਅਸਲ ਮਹਾਰਾਜ ਨੇ ਆਖਿਆ ਇਹ ਬ੍ਰਹਮ ਭੋਜ ਆ। ਤੇ ਮਲਕ ਭਾਗੋ ਨੂੰ ਆਖਿਆ ਤੇਰੇ ਅੰਨ ਵਿੱਚ ਲਹੂ ਆ, ਧਰਮੀਆਂ ਦੇ ਭੋਜਨ ਯੋਗ ਨਹੀਂ। ਤੇ ਇਹੀ ਸੀ ਜਿਹਨੇ ਮਹਾਰਾਜ ਦੇ ਅਨੰਨ ਪਿਆਰੇ ਸੇਵਕ ਭਾਈ ਮਰਦਾਨਾ ਜੀ ਨੂੰ ਮਰਾਸੀ ਕਹਿਤਾ ਸੀ, ਡੂਮ ਆਖਿਆ ਸੀ। ਤੇ ਮਹਾਰਾਜ ਕਹਿਣ ਲੱਗੇ, ਮਲਕ ਭਾਗੋ ਸਾਡੀ ਗੱਲ ਧਿਆਨ ਦੇ ਨਾਲ ਸੁਣ, ਸਾਨੂੰ ਤੂੰ ਕਰਾਹੀਆ ਆਖਿਆ ਤੇ ਸਾਡੇ ਪਿਆਰੇ ਨੂੰ ਭਾਈ ਮਰਦਾਨਾ ਜੀ ਨੂੰ ਡੂਮ ਮਰਾਸੀ ਆਖਿਆ। ਮਰਦਾਨਾ ਮਰਾਸੀ ਨਹੀਂ, ਰਬਾਬੀ ਆ, ਜੋ ਭੁੱਲਿਆਂ ਨੂੰ ਸ਼ਬਦ ਸੁਣਾ ਸੁਣਾ ਕੇ ਰਾਹੇ ਪਾਉਂਦਾ। ਕਿਸੇ ਦੇ ਜ਼ਬਰ ਤੇ ਜ਼ੋਰ ਨਾਲ ਅੰਨ ਪਾਉਣ ਨੂੰ ਮੈਂ ਕਦੇ ਤਿਆਰ ਨਹੀਂ। ਜਿਸ ਰਾਹ ਤੇ ਤੁਰ ਰਿਹਾ ਹਾਂ ਇਹੀ ਅਸਲ ਵਿੱਚ ਚੰਗਾ ਰਾਹ। ਜੇ ਤੈਨੂੰ ਕੋਈ ਸ਼ੰਕਾ ਹੈ ਆਪਣਾ ਤਿਆਰ ਕੀਤਾ ਭੋਜਨ ਲੈ ਆ। ਉਧਰੋਂ ਭਾਈ ਲਾਲੋ ਜੀ ਕੋਧਰੇ ਦੀ ਰੋਟੀ ਲੈ ਆਉਣਗੇ। ਦੋਹਾਂ ਦੀਆਂ ਰੋਟੀਆਂ ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਦੋਹਾਂ ਪਾਵਨ ਹੱਥਾਂ ਤੇ ਰੱਖ ਕੇ ਨਪੀੜੀਆਂ, ਪ੍ਰਤੱਖ ਦਿਖਾਇਆ, ਕੋਧਰੇ ਵਿੱਚ ਦੁੱਧ ਆ ਭਾਈ ਲਾਲੋ ਜੀ ਦੀ ਰੋਟੀ ਵਿੱਚ, ਪਕਵਾਨਾਂ ਦੇ ਵਿੱਚ ਲਹੂ, ਉਹ ਵੀ ਨਿਰਦੋਸ਼ਾਂ ਦਾ। ਲੈ ਪਿੰਡੀ ਸਾਗ ਕਰ ਮਹਿ ਦਬਾਈ, ਸਰਬਤ ਦੁੱਧ ਤਾ ਮੂੰਹ ਅਦਕਾਈ, ਭੋਜਨ ਜਗ ਕਰ ਮੂੰਹ ਲਉ ਮਲਾ, ਰਕਤ ਦੀ ਧਾਰਾ ਤਾਸੋ ਚਲਾ। ਤੇ ਸੂਰਜ ਪ੍ਰਕਾਸ਼ ਦੇ ਸ਼ਬਦਾਂ ਵਿੱਚ ਇੱਕ ਤੇ ਦੁੱਧ ਰਕਤ ਇੱਕ ਨਿਸਰੀ, ਗੰਗ ਸਰਸਰੀ ਸੀਤੈ ਪਸਰੀ। ਮਹਾਰਾਜ ਕਹਿਣ ਲੱਗੇ ਕਿੱਕਰ ਦੇ ਬੀਜ ਨੂੰ ਕੰਡੇ ਨਹੀਂ ਹੁੰਦੇ, ਪਰ ਜਦੋਂ ਬੀਜ ਦਿਓ ਬੂਟਾ ਉੱਗ ਪਏ, ਫੇਰ ਤਾਂ ਮਲਕ ਭਾਗੋ ਕੰਡੇ ਸੂਲਾਂ ਆਪੇ ਨਿਕਲ ਆਉਂਦੇ ਆ। ਧੰਦੇ ਨਾਲ ਇਕੱਠੇ ਕੀਤੇ ਪਦਾਰਥ ਦੁਖਦਾਈ ਨਹੀਂ ਹੁੰਦੇ, ਪਰ ਜਦੋਂ ਨਿਰਮਲ ਹਿਰਦਿਆਂ ਵਾਲੇ ਖਾਂਦੇ ਆ ਤਾਂ ਪੀੜਤ ਹੁੰਦੇ ਆ। ਪਹਿਲਾਂ ਲੱਗਦਾ ਵੀ ਇਹ ਦੁਖਦਾਈ ਨਹੀਂ, ਧਿਆਨ ਉਖੜਦਾ, ਸਿਮਰਨ ਟੁੱਟ ਜਾਂਦਾ, ਰਸ ਗੁੰਮ ਹੋ ਜਾਂਦਾ ਬੰਦੇ ਦਾ, ਆਨੰਦ ਨਹੀਂ ਆਉਂਦਾ। ਕਿਹਦਾ ਜੀ ਕਰਦਾ ਪਕਵਾਨ ਛੱਡ ਕੇ ਕੋਧਰਾ ਖਾਵੇ, ਪਰ ਕਿਹਦਾ ਜੀ ਕਰੇਗਾ ਸਾਹਮਣੇ ਖੰਡ ਵਿੱਚ ਲਪੇਟਿਆ ਜ਼ਹਿਰ ਖਾਵੇ। ਭਾਗੋ ਦੀ ਜਾਗ ਖੁੱਲੀ, ਉਹਦੇ ਸੁੱਤੇ ਹੋਏ ਭਾਗ ਜਾਗ ਉੱਠੇ। ਮਲਕ ਭਾਗੋ ਨੂੰ ਪਾਤਸ਼ਾਹ ਜੀ ਨੇ ਉਪਦੇਸ਼ ਦਿੰਦੇ ਹੋਏ ਕਿਹਾ, ਬੰਦਗੀ ਬੰਦਗੀ ਬਗੈਰ ਬੰਦਾ ਬੰਦਾ ਨਹੀਂ ਹੈ। ਭਜਨ ਤੇ ਨਾਮ ਉਹਦੀ ਹਜ਼ੂਰੀ ਵਿੱਚ ਕਰਨ ਦੇ ਨਾਲ ਸਰੀਰ ਦਾ ਹੰਕਾਰ ਟੁੱਟਦਾ। ਕਿਰਤ ਕਰੋ, ਧਰਮ ਨਾ ਕਰੋ। ਕਿਰਤ ਦੀ ਕਮਾਈ ਛਕੋ। ਧਰਮ, ਕਿਰਤ ਤੇ ਨਾਮ ਇਕੱਠੇ ਰੱਖਣ ਨਾਲ ਜੀਵਨ ਦੇ ਵਿੱਚ ਸ਼ਾਂਤੀ ਰਹਿੰਦੀ ਆ। ਸਾਧ ਸੰਗਤ ਜੀ, ਕਰ ਮਿਹਨਤ ਸੋ ਸਤ ਕਮਾਈ, ਦੇ ਅਤਿਬ ਕੋ ਪੀਛੈ ਖਾਈ। ਮਹਾਰਾਜ ਨੇ ਜਦੋਂ ਇਸ ਤਰ੍ਹਾਂ ਦੇ ਬਚਨ ਕਹੇ ਆ ਤੇ ਮਲਕ ਭਾਗੋ ਤਾਂ ਬੜਾ ਸ਼ਰਮਿੰਦਾ ਹੋ ਗਿਆ। ਦੇਖੋ, ਗੁਰੂ ਨਾਨਕ ਸਾਹਿਬ ਜੀ ਨੂੰ ਕਰਾਹੀਆ ਆਖਿਆ ਤੇ ਮਹਾਰਾਜ ਨੇ ਇਹ ਨਹੀਂ ਆਖਿਆ ਸਾਨੂੰ ਕਿਉਂ ਕਰਾਹੀਆ ਕਿਹਾ, ਪਰ ਜਦੋਂ ਭਾਈ ਮਰਦਾਨਾ ਜੀ ਨੂੰ ਆਖਿਆ ਮਰਾਸੀ ਡੂਮ, ਉਦੋਂ ਬਾਬੇ ਨੇ ਕੀ ਆਖਿਆ? ਇਹ ਮਰਾਸੀ ਨਹੀਂ ਲਾਹੌਰ ਦੇ ਲੋਕੋ, ਇਹ ਮਰਾਸੀ ਨਹੀਂ ਐਮਨਾਬਾਦ ਦੇ ਲੋਕੋ, ਇਹ ਮਰਦਾਨਾ ਰਬਾਬੀ ਆ, ਜਿਹੜਾ ਰਬਾਬ ਵਜਾਉਂਦਾ, ਭੁੱਲਿਆਂ ਨੂੰ ਸ਼ਬਦ ਸੁਣਾ ਸੁਣਾ ਕੇ ਰਾਹੇ ਪਾਉਂਦਾ। ਇਹ ਬਾਬੇ ਦੇ ਬਚਨ ਆ। ਇੱਥੋਂ ਪਤਾ ਲੱਗਦਾ ਗੁਰੂ ਨਾਨਕ ਸਾਹਿਬ ਜੀ ਆਪਣੀ ਨਿੰਦਿਆ ਸਹਾਰ ਸਕਦੇ ਆ, ਸਭ ਕੁਝ ਜਰ ਸਕਦੇ ਆ, ਪਰ ਉਹਨਾਂ ਦੇ ਪਿਆਰੇ ਨੂੰ ਕੁਝ ਕਹਿ ਦਵੇ ਕੋਈ, ਉਹ ਮਹਾਰਾਜ ਨਹੀਂ ਜਰ ਸਕਦੇ। ਇਸ ਕਰਕੇ ਆਖਿਆ ਮਰਦਾਨਾ ਮਰਾਸੀ ਨਹੀਂ, ਭਾਈ ਰਬਾਬੀ ਹੈ। ਗੁਰੂ ਨਾਨਕ ਸਾਹਿਬ ਜੀ ਨੇ ਬੜਾ ਪਿਆਰ ਕੀਤਾ ਭਾਈ ਮਰਦਾਨਾ ਜੀ ਨੂੰ। ਐਵੇਂ ਮਲਕ ਭਾਗੋ ਦਾ ਹੰਕਾਰ ਤੋੜਿਆ ਸਾਧ ਸੰਗਤ ਜੀ, ਉੱਚ ਜਾਤੀਆਂ ਦਾ ਭਰਮ ਤੋੜਿਆ ਤੇ ਮਹਾਰਾਜ ਐਮਨਾਬਾਦ ਦੇ ਵਿੱਚ ਭਾਈ ਲਾਲੋ ਜੀ ਦੇ ਕੋਲ ਹੀ ਰਹੇ ਆ। ਪਹਿਲੀ ਉਦਾਸੀ ਵਿੱਚ ਉੱਚ ਜਾਤੀਆਂ ਦੇ ਭਰਮ ਤੋੜੇ, ਸ਼ਾਹਾਂ ਨੂੰ ਚੇਤਾਵਨੀ ਦਿੱਤੀ ਜਿਹੜੇ ਐਸ਼ ਪ੍ਰਸਤੀ ਵਿੱਚ ਪੈ ਕੇ ਫਰਜ਼ੀ ਭੁੱਲ ਚੁੱਕੇ ਸੀ। ਮਹਾਰਾਜ ਜੀ ਨੇ ਉਹਨਾਂ ਦੀਆਂ ਰੰਗ ਰਲੀਆਂ ਮਾਣਦੇ ਦੇਖ ਕੇ ਮਹਾਰਾਜ ਨੇ ਆਖਿਆ, ਤੁਸੀਂ ਐਸਾ ਰਾਜ ਇੱਥੇ ਮਾਣਿਆ, ਆਪਦੀ ਸੁਰਤੀ ਗਵਾਲੀ ਆ, ਰੰਗ ਤਮਾਸ਼ੇ ਕੀਤੇ ਆ, ਆਵੇਗਾ ਇੱਕ ਦਿਨ ਜਦੋਂ ਇਹਦਾ ਖਮਿਆਜਾ ਭੁਗਤਣਾ ਪਵੇਗਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉੱਥੇ ਫਿਰ ਭਾਈ ਇਹ ਬਚਨ ਵੀ ਕਰ ਦਿੱਤੇ ਸੀ, ਬਾਬਰ ਆਵੇਗਾ, ਸਭ ਕੁਝ ਲੁੱਟ ਕੇ ਲੈ ਜਾਵੇਗਾ, ਤੇ ਉਹ ਹੋਇਆ ਵੀ ਆ। ਐਵੇਂ ਬਹੁਤ ਸਾਰੇ ਬਚਨ ਬਾਬੇ ਦੇ ਸੱਚ ਹੋਏ। ਇੱਥੇ ਜੋ ਆਪਾਂ ਨੂੰ ਸਿੱਖਿਆ ਮਿਲਦੀ ਆ ਇਹ ਕਥਾ ਦੇ ਵਿੱਚੋਂ ਬਹੁਤ ਵੱਡੀ, ਉਹ ਇਹੀ ਆ, ਇਹ ਰਕਤ ਭੋਜਨ ਹਮ ਕੈਸੇ ਖਾਵੇ। ਪਰਾਇਆ ਹੱਕ ਨਹੀਂ ਖਾਣਾ ਚਾਹੀਦਾ। ਹੱਕ ਪਰਾਇਆ ਨਾਨਕਾ ਉਹ ਸੂਰ ਉਸ ਗਾਏ, ਹੱਕ ਪਰਾਇਆ ਨਾਨਕਾ ਉਹ ਸੂਰ ਉਸ ਗਾਏ, ਗੁਰਪੀਰ ਹਾਮਾ ਤਾਂ ਭਰੇ ਜਾ ਮੁਰਦਾਰ ਨਾ ਖਾਏ। ਪਰਾਇਆ ਹੱਕ ਮੁਸਲਮਾਨ ਲਈ ਸੂਰ ਤੇ ਹਿੰਦੂ ਲਈ ਗਾਂ ਹੈ, ਤੇ ਗੁਰੂ ਪੈਗੰਬਰ ਤਾਂ ਹੀ ਬੰਦੇ ਦੀ ਸਿਫਾਰਸ਼ ਕਰਦੇ ਆ, ਹਾਮੀ ਭਰਦੇ ਆ, ਜੇ ਬੰਦਾ ਪਰਾਇਆ ਹੱਕ ਨਾ ਖਾਵੇ। ਸਾਧ ਸੰਗਤ ਜੀ, ਗੱਲੀ ਭਹਿਸ਼ਤ ਨਾ ਜਾਈਐ, ਛੂਟੈ ਸੱਚ ਕਮਾਏ। ਨਿਰੀਆਂ ਗੱਲਾਂ ਨਾਲ ਬੰਦਾ ਸੁਰਗਾਂ ਨੂੰ ਨਹੀਂ ਜਾਂਦਾ, ਛੁਟਕਾਰਾ ਤਾਂ ਸੱਚ ਦੀ ਕਮਾਈ ਦੁਆਰਾ ਹੀ ਹੋਣਾ। ਇਵੇਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਭਾਈ ਲਾਲੋ ਜੀ ਦੇ ਘਰ ਰਹੇ ਆ ਸਾਧ ਸੰਗਤ ਜੀ। ਇਵੇਂ ਗਰੀਬਾਂ ਨੂੰ ਵੀ ਮਹਾਰਾਜ ਨੇ ਪ੍ਰੇਮ ਕੀਤਾ। ਇੱਥੋਂ ਹੀ ਪਤਾ ਲੱਗਦਾ ਗੁਰੂ ਨਾਨਕ ਸਾਹਿਬ ਜੀ ਉਹਨਾਂ ਨੇ ਦਿਲ ਦੇ ਪ੍ਰੇਮ ਨੂੰ ਦੇਖਿਆ ਹੈ, ਸ਼ਰਧਾ ਨੂੰ ਦੇਖਿਆ। ਜੇ ਆਪਾਂ ਵੀ ਸ਼ਰਧਾ ਬਣਾ ਲਈਏ।